ਇੱਕ ਤਾਂ ਪਹਿਲੀ ਗੱਲ ਹੈ ਕਿ ਗੁਰਦੁਆਰਾ ਐਕਟ ਦੇ ਅਧੀਨ ਸਿੰਘ ਸਾਹਿਬ ਦੀ ਨਿਯੁਕਤੀ ਔਰ ਜਿਹੜਾ ਖਾਰਜ ਕਰਨ ਦਾ ਅਧਿਕਾਰ ਸ਼੍ਰੋਮਣੀ ਕਮੇਟੀ ਕੋਲ ਨਹੀਂ ਹੈ।
ਪਰ SGPC ਕਹਿ ਰਹੀ ਹੈ ਕਿ ਸਾਡੇ ਕੋਲ ਅਧਿਕਾਰ ਹੈ।
ਉਹ ਕੋਈ ਵੀ ਮੈਨੂੰ ਆਪਣਾ ਗੁਰਦੁਆਰਾ ਐਕਟ 'ਚ ਦਿਖਾ ਦੇਣ, ਜੇ ਉਹਨਾਂ ਕੋਲ ਅਧਿਕਾਰ ਹੈ ਉਹ ਦਿਖਾਣ ਉਹਦੇ ਵਿੱਚ, ਕਿਉਂਕਿ ਇਹ ਅਧਿਕਾਰ ਖਾਲਸਾ ਪੰਥ ਕੋਲ ਆ ਔਰ ਖਾਲਸਾ ਪੰਥ ਹੀ ਇਹਦੀ ਨਿਯੁਕਤੀ ਕਰ ਸਕਦਾ। ਖਾਲਸਾ ਪੰਥ ਹੀ ਹਮੇਸ਼ਾ ਨਿਯੁਕਤੀ ਕਰਦਾ ਆ ਰਿਹਾ 18ਵੀਂ ਸਦੀ ਤੋਂ। ਜਦੋਂ ਦਾ ਇਹ ਗੁਰਦੁਆਰਾ ਐਕਟ ਬਣਿਆ, ਇਸ ਨੂੰ ਅਕਾਲ ਤਖਤ ਨੂੰ ਇਹਨਾਂ ਸ਼੍ਰੋਮਣੀ ਕਮੇਟੀ ਨੇ ਗੁਲਾਮ ਬਣਾ ਦਿੱਤਾ ਤੇ ਉਸ ਗੁਲਾਮੀ ਤੋਂ ਕੱਢਣ ਲਈ ਸਾਨੂੰ ਖਾਲਸਾ ਪੰਥ ਦੀਆਂ ਪਰੰਪਰਾ, ਪੁਰਾਤਨ ਪਰੰਪਰਾ ਤੇ ਪਹਿਰਾ ਦੇਣਾ ਪਏਗਾ, ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਤੇ 18ਵੀਂ ਸਦੀ ਦੇ ਸਾਡੇ ਪੁਰਖਿਆਂ ਨੇ ਤੋਰੀਆਂ ਸਨ।
ਉਹ ਕਿਹੜੀਆਂ ਪਰੰਪਰਾਵਾਂ? ਥੋੜਾ ਜ਼ਿਕਰ ਕਰ ਦੋਗੇ, ਕਿਸ ਪਰੰਪਰਾ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਉਂਦੇ ਆ, ਕਿਸ ਪ੍ਰਥਾ ਦੇ ਨਾਲ ਜਾਂਦੇ?
ਅਕਾਲ ਤਖਤ ਸਿੱਧਾ ਅਕਾਲ ਪੁਰਖ ਦੇ ਅਧੀਨ ਹੈ ਔਰ ਗੁਰੂ ਪੰਥ ਇਹਦਾ ਵਾਰਸ ਹੈ। ਗੁਰੂ ਪੰਥ ਹੀ ਜਿਹੜਾ ਅਕਾਲ ਤਖਤ ਦੀ ਜਿਹੜੀ ਨਿਯੁਕਤੀ ਕਰਦਾ ਆ ਰਿਹਾ ਔਰ ਇਹ ਸਾਨੂੰ ਲੈਣ ਦਾ ਅਧਿਕਾਰ ਹੈ, ਕਿਉਂਕਿ ਅਕਾਲ ਤਖਤ ਸਿੱਖ ਪੰਥ ਦੀ ਸੁਪਰਮੇਸੀ, ਖੁਦ ਮੁਖਤਿਆਰੀ ਦੀ ਬਾਤ ਪਾਉਂਦਾ ਹੈ ਔਰ ਖੁਦ ਮੁਖਤਿਆਰੀ ਦਾ ਉਹ ਵਿਸ਼ਲੇਸ਼ਣ ਕਰਕੇ ਔਰ ਪੰਥ ਨੂੰ ਇਹ ਸੇਧ ਦਿੰਦਾ ਹੈ। ਗੁਰੂ ਪੰਥ ਆਪਣੇ ਆਪ ਵਿੱਚ ਹੀ ਤਖਤ ਹੈ ਔਰ ਅਕਾਲ ਤਖਤ ਦਾ ਉਹ ਰਾਖਾ ਹੈ ਔਰ ਅਕਾਲ ਤਖਤ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਹੈ। ਗੁਰੂ ਸਾਹਿਬ ਨੇ ਖਾਲਸਾ ਪੰਥ ਨੂੰ ਗੁਰਿਆਈ ਦਿੱਤੀ ਹੈ ਔਰ ਗੁਰੂ ਗ੍ਰੰਥ ਨੂੰ ਵੀ ਦਿੱਤੀ, ਖਾਲਸਾ ਪੰਥ ਨੂੰ ਵੀ ਦਿੱਤੀ। ਇਸ ਕਰਕੇ ਖਾਲਸਾ ਪੰਥ ਗੁਰੂ ਗ੍ਰੰਥ ਨਾਲ ਜੁੜ ਕੇ ਗੁਰੂ ਪੰਥ ਹੈ।